On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਅਮਰੀਕਾ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਡਰਾਈਵਰ ਦੇ ਨਾਲ ਇੱਕ ਸੜਕ ਭਿਆਨਕ ਹਾਦਸਾ ਵਾਪਰਦਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਡਰਾਈਵਰ ਜਦੋਂ U Turn ਲੈਂਦਾ ਹੈ ਤਾਂ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਸ ਡਰਾਈਵਰ ਦੇ ਵੱਲੋਂ U Turn ਲਿਆ ਜਾਂਦਾ ਹੈ ਤਾਂ ਇੱਕ ਮਿੰਨੀ ਵੈਨ ਜਿਹੜੀ ਉਹ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਹੁੰਦਾ ਹੈ ਕਿ ਜਿਹੜੀ ਮਿੰਨੀ ਵੈਨ ਹੈ ਉਹ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਜਿਹੜੀ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਫਲੋਰੀਡਾ ਦੇ ਟਰਨ ਪਾਈਕ ਤੇ ਜਿਹੜਾ ਹੈ ਸੜਕ ਹਾਦਸਾ ਵਾਪਰਦਾ। ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਸੜਕ ਤੇ ਜਿਹੜਾ ਹਾਈਵੇ ਤੇ ਪੂਰੀ ਤਰ੍ਹਾਂ ਜਾਮ ਲੱਗ ਜਾਂਦਾ ਹੈ। ਕੁਝ ਟਾਈਮ ਦੇ ਲਈ ਜਿਹੜੀ ਹੈ ਆਵਾਜਾਈ ਜਿਹੜੀ ਹੈ ਉਹ ਜਾਮ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਜਿਹੜੇ ਉੱਥੋਂ ਦੇ ਪੁਲਿਸ ਅਧਿਕਾਰੀ ਪਹੁੰਚਦੇ ਨੇ। ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਹੈ ਮੌਕੇ ਤੇ ਹੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵਿਅਕਤੀ U Turn ਲੈਂਦਾ ਹੈ ਤਾਂ ਜਦੋਂ ਉਹ U Turn ਲੈ ਰਿਹਾ ਹੁੰਦਾ ਤਾਂ ਇੱਕ ਮਿੰਨੀ ਵੈਨ ਜਿਹੜੀ ਹੈ ਉਹ ਟਰੱਕ ਦੇ ਨਾਲ ਆ ਕੇ ਟਕਰਾ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਮਿੰਨੀ ਵੈਨ ਟਰੱਕ ਦੇ ਵਿੱਚ ਟਕਰਾਉਂਦੀ ਹੈ ਤਾਂ ਮਿੰਨੀ ਵੈਨ ਟਰੱਕ ਦੇ ਹੇਠਾਂ ਜਾ ਫਸਦੀ ਹੈ, ਜਿਸ ਦੇ ਕਾਰਨ ਵੈਨ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਤਾਂ ਇਸ ਦੇ ਬਾਰੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਟਰੱਕ ਡਰਾਈਵਰ ਅਤੇ ਉਸ ਦਾ ਸਾਥੀ ਜੋ ਕਿ ਟਰੱਕ ਦੇ ਵਿੱਚ ਮੌਜੂਦ ਸੀ, ਉਹਨਾਂ ਦਾ ਜਿਹੜਾ ਬਚਾਅ ਰਿਹਾ। ਤਾਂ ਇਹ ਜਿਹੜੀ ਹੈ ਫਲੋਰੀਡਾ ਦੇ ਟਰਨ ਪਾਈਕ ਦੇ ਸੜਕ ਦੇ ਉੱਤੇ ਜਿਹੜੀ ਹੈ ਭਿਆਨਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਜਿਹੜੀ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਅਮਰੀਕਾ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਡਰਾਈਵਰ ਦੇ ਨਾਲ ਇੱਕ ਸੜਕ ਭਿਆਨਕ ਹਾਦਸਾ ਵਾਪਰਦਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਡਰਾਈਵਰ ਜਦੋਂ U Turn ਲੈਂਦਾ ਹੈ ਤਾਂ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਸ ਡਰਾਈਵਰ ਦੇ ਵੱਲੋਂ U Turn ਲਿਆ ਜਾਂਦਾ ਹੈ ਤਾਂ ਇੱਕ ਮਿੰਨੀ ਵੈਨ ਜਿਹੜੀ ਉਹ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਹੁੰਦਾ ਹੈ ਕਿ ਜਿਹੜੀ ਮਿੰਨੀ ਵੈਨ ਹੈ ਉਹ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਜਿਹੜੀ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਫਲੋਰੀਡਾ ਦੇ ਟਰਨ ਪਾਈਕ ਤੇ ਜਿਹੜਾ ਹੈ ਸੜਕ ਹਾਦਸਾ ਵਾਪਰਦਾ। ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਸੜਕ ਤੇ ਜਿਹੜਾ ਹਾਈਵੇ ਤੇ ਪੂਰੀ ਤਰ੍ਹਾਂ ਜਾਮ ਲੱਗ ਜਾਂਦਾ ਹੈ। ਕੁਝ ਟਾਈਮ ਦੇ ਲਈ ਜਿਹੜੀ ਹੈ ਆਵਾਜਾਈ ਜਿਹੜੀ ਹੈ ਉਹ ਜਾਮ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਜਿਹੜੇ ਉੱਥੋਂ ਦੇ ਪੁਲਿਸ ਅਧਿਕਾਰੀ ਪਹੁੰਚਦੇ ਨੇ। ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਹੈ ਮੌਕੇ ਤੇ ਹੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵਿਅਕਤੀ U Turn ਲੈਂਦਾ ਹੈ ਤਾਂ ਜਦੋਂ ਉਹ U Turn ਲੈ ਰਿਹਾ ਹੁੰਦਾ ਤਾਂ ਇੱਕ ਮਿੰਨੀ ਵੈਨ ਜਿਹੜੀ ਹੈ ਉਹ ਟਰੱਕ ਦੇ ਨਾਲ ਆ ਕੇ ਟਕਰਾ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਮਿੰਨੀ ਵੈਨ ਟਰੱਕ ਦੇ ਵਿੱਚ ਟਕਰਾਉਂਦੀ ਹੈ ਤਾਂ ਮਿੰਨੀ ਵੈਨ ਟਰੱਕ ਦੇ ਹੇਠਾਂ ਜਾ ਫਸਦੀ ਹੈ, ਜਿਸ ਦੇ ਕਾਰਨ ਵੈਨ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਤਾਂ ਇਸ ਦੇ ਬਾਰੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਟਰੱਕ ਡਰਾਈਵਰ ਅਤੇ ਉਸ ਦਾ ਸਾਥੀ ਜੋ ਕਿ ਟਰੱਕ ਦੇ ਵਿੱਚ ਮੌਜੂਦ ਸੀ, ਉਹਨਾਂ ਦਾ ਜਿਹੜਾ ਬਚਾਅ ਰਿਹਾ। ਤਾਂ ਇਹ ਜਿਹੜੀ ਹੈ ਫਲੋਰੀਡਾ ਦੇ ਟਰਨ ਪਾਈਕ ਦੇ ਸੜਕ ਦੇ ਉੱਤੇ ਜਿਹੜੀ ਹੈ ਭਿਆਨਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਜਿਹੜੀ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਅਮਰੀਕਾ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਡਰਾਈਵਰ ਦੇ ਨਾਲ ਇੱਕ ਸੜਕ ਭਿਆਨਕ ਹਾਦਸਾ ਵਾਪਰਦਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਡਰਾਈਵਰ ਜਦੋਂ U Turn ਲੈਂਦਾ ਹੈ ਤਾਂ ਇੱਕ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਸ ਡਰਾਈਵਰ ਦੇ ਵੱਲੋਂ U Turn ਲਿਆ ਜਾਂਦਾ ਹੈ ਤਾਂ ਇੱਕ ਮਿੰਨੀ ਵੈਨ ਜਿਹੜੀ ਉਹ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਹੁੰਦਾ ਹੈ ਕਿ ਜਿਹੜੀ ਮਿੰਨੀ ਵੈਨ ਹੈ ਉਹ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਜਿਹੜੀ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਫਲੋਰੀਡਾ ਦੇ ਟਰਨ ਪਾਈਕ ਤੇ ਜਿਹੜਾ ਹੈ ਸੜਕ ਹਾਦਸਾ ਵਾਪਰਦਾ। ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਸੜਕ ਤੇ ਜਿਹੜਾ ਹਾਈਵੇ ਤੇ ਪੂਰੀ ਤਰ੍ਹਾਂ ਜਾਮ ਲੱਗ ਜਾਂਦਾ ਹੈ। ਕੁਝ ਟਾਈਮ ਦੇ ਲਈ ਜਿਹੜੀ ਹੈ ਆਵਾਜਾਈ ਜਿਹੜੀ ਹੈ ਉਹ ਜਾਮ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਜਿਹੜੇ ਉੱਥੋਂ ਦੇ ਪੁਲਿਸ ਅਧਿਕਾਰੀ ਪਹੁੰਚਦੇ ਨੇ। ਪੁਲਿਸ ਅਧਿਕਾਰੀਆਂ ਦੇ ਵੱਲੋਂ ਜਿਹੜੀ ਹੈ ਮੌਕੇ ਤੇ ਹੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵਿਅਕਤੀ U Turn ਲੈਂਦਾ ਹੈ ਤਾਂ ਜਦੋਂ ਉਹ U Turn ਲੈ ਰਿਹਾ ਹੁੰਦਾ ਤਾਂ ਇੱਕ ਮਿੰਨੀ ਵੈਨ ਜਿਹੜੀ ਹੈ ਉਹ ਟਰੱਕ ਦੇ ਨਾਲ ਆ ਕੇ ਟਕਰਾ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਮਿੰਨੀ ਵੈਨ ਟਰੱਕ ਦੇ ਵਿੱਚ ਟਕਰਾਉਂਦੀ ਹੈ ਤਾਂ ਮਿੰਨੀ ਵੈਨ ਟਰੱਕ ਦੇ ਹੇਠਾਂ ਜਾ ਫਸਦੀ ਹੈ, ਜਿਸ ਦੇ ਕਾਰਨ ਵੈਨ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਤਾਂ ਇਸ ਦੇ ਬਾਰੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਟਰੱਕ ਡਰਾਈਵਰ ਅਤੇ ਉਸ ਦਾ ਸਾਥੀ ਜੋ ਕਿ ਟਰੱਕ ਦੇ ਵਿੱਚ ਮੌਜੂਦ ਸੀ, ਉਹਨਾਂ ਦਾ ਜਿਹੜਾ ਬਚਾਅ ਰਿਹਾ। ਤਾਂ ਇਹ ਜਿਹੜੀ ਹੈ ਫਲੋਰੀਡਾ ਦੇ ਟਰਨ ਪਾਈਕ ਦੇ ਸੜਕ ਦੇ ਉੱਤੇ ਜਿਹੜੀ ਹੈ ਭਿਆਨਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਜਿਹੜੀ ਹੈ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ।